ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਤਖਤ ਚਵਰ ਛਤਰ ਦੇ ਮਾਲਕ, ਜੁਗੋ ਜੁਗ ਅਟਲ, ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਆਪ ਵੱਡਿਆਂ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲੇ ਸਤਿਗੁਰਾਂ ਮਹਾਰਾਜ ਜੀ ਦੇ ਪਾਵਨ ਹਜ਼ੂਰੀ ਅੰਦਰ ਸਜ ਰਹੇ ਦੀਵਾਨ ਵਿੱਚ ਗਰੀਬ ਨਿਵਾਜ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਕੇ, ਅੰਮ੍ਰਿਤ ਬਾਣੀ ਸਰਵਣ ਕਰਕੇ ਆਪਣੇ ਜੀਵਨ ਦਾ ਮਹਾਨ ਲਾਹਾ ਪ੍ਰਾਪਤ ਕੀਤਾ, ਆਨੰਦ ਮਾਣਿਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਾਵੈ। ਸਤਿਗੁਰਾਂ ਦਾ ਸਾਨੂੰ ਇਹੀ ਹੁਕਮ ਹੈ, ਉਹੀ ਗੁਰੂ ਸਾਹਿਬਾਂ ਦਾ ਸਿੱਖ ਕਹਾ ਸਕਦਾ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦੇ ਨਾਮ ਦਾ ਜਾਪ ਕਰਦਾ ਹੈ। ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਕੇ ਬਾਣੀ ਦਾ ਪਾਠ ਕਰਦਾ ਹੈ, ਆਪਣੇ ਜੀਵਨ ਨੂੰ ਗੁਰਬਾਣੀ ਅਨੁਸਾਰ ਬਤੀਤ ਕਰਦਾ ਹੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਦੋਖ ਪਾਪ ਲਹਿ ਜਾਵੈ। ਜਿਹੜਾ ਸਿੱਖ ਸਤਿਗੁਰਾਂ ਦੇ ਉਪਦੇਸ਼ ਨੂੰ ਹਰ ਹਰ ਕੇ ਨਾਮ ਜਪ ਜਪ ਕੇ ਦ੍ਰਿੜ ਕਰਦਾ ਹੈ, ਗੁਰਾਂ ਦੇ ਉਪਦੇਸ਼ ਨੂੰ ਜਪਦਾ ਹੈ, ਉਸ ਦੇ ਮਨ ਵਿੱਚੋਂ ਜਨਮਾਂ ਜਨਮਾਂ ਦੇ ਕਿਲਵਿਖ ਪਾਪ ਦੋਸ਼ ਲਹਿ ਜਾਂਦੇ ਨੇ।
ਸਤ ਸੰਗਤ ਵਿੱਚ ਮਿਲ ਕਰਕੇ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਦਾ ਬਹੁਤ ਵੱਡਾ ਲਾਭ ਪ੍ਰਾਪਤ ਹੁੰਦਾ ਹੈ। ਸਤਿਗੁਰਾਂ ਨੇ ਸਾਨੂੰ ਇਹ ਸੁਭਾਗ ਸਮਾਂ ਬਖਸ਼ਿਆ। ਧੰਨ ਧੰਨ ਸਤ ਸੰਗਤ ਚਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਜਿੱਥੋਂ ਨਾਮ ਦਾ ਰਸ ਪ੍ਰਾਪਤ ਹੁੰਦਾ ਹੈ, ਪਰਮੇਸ਼ਰ ਦੇ ਗੁਣ ਪ੍ਰਾਪਤ ਹੁੰਦੇ ਨੇ, ਆਪਣੇ ਸਰੂਪ ਦਾ ਪ੍ਰਕਾਸ਼ ਚਾਨਣ ਮਿਲਦਾ ਹੈ, ਉਹ ਹੈ ਸਤ ਸੰਗਤ। ਐਸੀ ਸਤ ਸੰਗਤ ਧੰਨ ਹੈ ਧੰਨ ਹੈ। ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਬਚਨ ਕੀਤੇ। ਗੁਰੂ ਮਹਾਰਾਜ ਜੀ ਨੇ ਸਾਡੇ ਜੀਵਾਂ ਦੇ ਭਲੇ ਵਾਸਤੇ ਅੰਮ੍ਰਿਤ ਬਾਣੀ ਅੰਦਰ ਉਪਦੇਸ਼ ਬਖਸ਼ੇ ਹਨ। ਸ੍ਰੀ ਜਪੁ ਜੀ ਸਾਹਿਬ ਬਾਣੀ ਦੀ ਕਥਾ ਪਿਛਲੇ ਦਿਨਾਂ ਤੋਂ ਆਰੰਭ ਹੋਈ। ਪਹਿਲੀ ਪੌੜੀ ਜਾਂ ਕਹਿ ਲਈਏ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਅਸੀਂ ਅਰਥ ਸਰਵਣ ਕੀਤੇ ਹਨ। ਹੁਣ ਅੱਗੇ ਜਪੁ ਜੀ ਸਾਹਿਬ ਦੀ ਪਹਿਲੀ ਪੌੜੀ ਮਹਾਰਾਜ ਜੀ ਆਰੰਭ ਕਰਦੇ ਨੇ। ਸਤਿਗੁਰਾਂ ਨੇ ਸੁਮੇਰ ਪਰਬਤ ਤੇ ਸਿੱਧਾਂ ਕੋਲ ਜਾਣਾ ਕੀਤਾ ਹੈ। ਸਿੱਧਾਂ ਨੂੰ ਪਰਮੇਸ਼ਰ ਦੇ ਸਰੂਪ ਦਾ ਗਿਆਨ ਉਪਦੇਸ਼ ਬਖਸ਼ਣਾ ਕੀਤਾ। ਸਿੱਧ ਕਹਿਣ ਲੱਗੇ, ਮਹਾਰਾਜ, ਐਸੇ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਹੋਵੇ, ਸਤ ਸਰੂਪ ਦੀ ਪ੍ਰਾਪਤੀ ਕਿਵੇਂ ਹੋਵੇ? ਤਦੋਂ ਸਤਿਗੁਰੂ ਮਹਾਰਾਜ ਜੀ ਨੇ ਇਹ ਪੌੜੀ ਉਚਾਰਨ ਕੀਤੀ। ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਨਾਲ ਜੁੜ ਕੇ ਆ ਰਹੀ ਕਥਾ ਸਰਵਣ ਕਰੀਏ, ਹੋਰ ਲਾਹੇ ਪ੍ਰਾਪਤ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ।
ਸਤਿਗੁਰੂ ਜੀ ਬਚਨ ਕਰਦੇ, ਭਾਈ ਸੱਚੇ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਕਿਵੇਂ ਬਣੀਏ? ਜਿਹੜੀਆਂ ਮਨ ਦੇ ਵਿੱਚ ਕੂੜ ਦੀਆਂ, ਝੂਠ ਦੀਆਂ ਪੰਡਾਂ ਲੱਦੀਆਂ ਹੋਈਆਂ ਨੇ ਜਾਂ ਕੂੜ ਦੀ ਕੰਧ ਬਣੀ ਹੋਈ ਹੈ ਪਰਮਾਤਮਾ ਤੇ ਮਨ ਦੇ ਵਿੱਚ, ਉਹਨੂੰ ਕਿਵੇਂ ਤੋੜਿਆ ਜਾਵੇ? ਤਾਂ ਉਹ ਸਾਧਨ ਸਤਿਗੁਰੂ ਜੀ ਸਾਨੂੰ ਦੱਸਦੇ। ਪਹਿਲੇ ਸਮਿਆਂ ਵਿੱਚ ਲੋਕ ਕਰਮ ਕਾਂਡ ਕਰਦੇ ਸੀ, ਸਰੀਰ ਦੀ ਸੁਚਮਤਾ ਰੱਖਣੀ। ਫਿਰ ਕਈ ਲੋਕ ਵਰਤ ਆਦਿਕ ਰੱਖਦੇ ਸਨ, ਭੁੱਖਾਂ ਸਹਾਰਨੀਆਂ। ਇਸ ਤਰ੍ਹਾਂ ਕਈ ਲੋਕ ਸਾਧ ਸੰਗਤ ਚੁੱਪ ਰੱਖਦੇ ਸਨ, ਤਪ ਕਰਦੇ ਸੀ। ਕਈ ਬੁੱਧੀ ਦੇ ਬਲ ਤੇ ਸਿਆਣਪਾਂ ਵਰਤਦੇ ਸਨ। ਇਹ ਚਾਰ ਸਾਧਨ ਕਥਨ ਕੀਤੇ ਨੇ। ਮਹਾਰਾਜ ਕਹਿੰਦੇ ਇਹਨਾਂ ਕਰਕੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਜੇ ਕੋਈ ਮਨੁੱਖ ਸਰੀਰ ਦੀ ਸੁਚਮਤਾ ਰੱਖ ਲਵੇ ਵੀ ਮੈਂ ਸਰੀਰ ਨੂੰ ਬਹੁਤ ਸੁੱਚਾ ਰੱਖਣਾ ਹੈ, ਇਸ ਤਰ੍ਹਾਂ ਕਰਮਕਾਂਡੀ ਬਣ ਜਾਏ, ਸੋਚੈ ਸੋਚ ਨਾ ਹੋਵਈ। ਸਰੀਰ ਦੀ ਬਹੁਤੀ ਸੁਚਮਤਾ ਰੱਖਣ ਦੇ ਨਾਲ ਮਹਾਰਾਜ ਕਹਿੰਦੇ ਸੋਚ ਨਾ ਹੋਵਈ, ਮਨ ਦੀ ਸੁਚਮਤਾ ਨਹੀਂ ਹੁੰਦੀ। ਬਾਹਰੋਂ ਕੋਈ ਦਿਖਾਵੇ ਮਾਤਰ, ਅਨਕ ਜਲਾ ਜੇ ਧੋਵੈ ਦੇਹੀ, ਮੈਲ ਨਾ ਉਤਰੈ ਸੁਧ ਨਾ ਦੇਹੀ। ਮਨ ਦੀ ਮੈਲ ਨਹੀਂ ਉਤਰਦੀ। ਬਾਹਰੋਂ ਸਰੀਰ ਧੋ ਲਿਆ, ਬਹੁਤ ਵਾਰ ਇਸ਼ਨਾਨ ਕਰ ਲਿਆ, ਔਰ ਮਨੁੱਖ ਕਹੇ ਕਿ ਮੇਰਾ ਮਨ ਪਵਿੱਤਰ ਹੋ ਗਿਆ। ਇਸ ਤਰ੍ਹਾਂ ਭਗਤ ਕਬੀਰ ਜੀ ਨੇ ਬਚਨ ਕੀਤੇ ਹਨ, ਨਾਵਨ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਹੁ ਲੱਥੀ ਨਾਤਿਆ ਦੋਏ ਚਾ ਭਾ ਚੜੀਅਸ ਹੋਰ। ਸਰੀਰ ਨੂੰ ਧੋਵਾਂਗੇ ਤਾਂ ਸਰੀਰ ਸਾਫ਼ ਹੋਣਾ, ਮਨ ਦੇ ਅੰਦਰੋਂ ਵਿਸ਼ੇ ਵਿਕਾਰ, ਝੂਠ, ਪਾਪ ਨਹੀਂ ਦੂਰ ਹੁੰਦੇ। ਜੇ ਸੋਚੀ ਲੱਖ ਵਾਰ, ਜੇ ਲੱਖਾਂ ਵਾਰ ਕੋਈ ਮਨੁੱਖ ਸਰੀਰ ਦੀ ਸੁਚਮਤਾ ਰੱਖ ਲੈਣਾ ਕਰੇ, ਤਾਂ ਸਤਿਗੁਰੂ ਕਹਿੰਦੇ ਮਨ ਸੁੱਚਾ ਨਹੀਂ ਹੁੰਦਾ। ਜਿਸ ਤਰ੍ਹਾਂ ਮਹਾਂਪੁਰਖ ਦੱਸਿਆ ਕਰਦੇ, ਇੱਕ ਜ਼ਿਮੀਂਦਾਰ ਸੀ, ਤੇ ਉਹ ਜੰਗਲ ਪਾਣੀ ਜਾ ਕੇ ਖੂਹ 'ਤੇ ਆ ਕੇ ਹੱਥ ਧੋਣ ਲੱਗਿਆ। ਇੱਕ ਕਰਮਕਾਂਡੀ ਬ੍ਰਾਹਮਣ ਨੇ ਉਸ ਨੂੰ ਦੇਖਿਆ, ਕਹਿਣ ਲੱਗਿਆ, ਤੂੰ ਇਸ ਤਰ੍ਹਾਂ ਹੱਥ ਧੋਤੇ ਨੇ ਪਰ ਸੁੱਚਾ ਨਹੀਂ ਹੋ ਸਕਿਆ, ਤੇਰਾ ਸਰੀਰ ਤਾਂ ਅਪਵਿੱਤਰ ਹੈ। ਇਹ ਜ਼ਿਮੀਂਦਾਰ ਸਿੱਧਾ ਸਾਦਾ ਸੀ, ਕਹਿਣ ਲੱਗਿਆ, ਭਾਈ ਤੂੰ ਮੈਨੂੰ ਦੱਸ ਮੈਂ ਸੁੱਚਾ ਕਿਵੇਂ ਹੋ ਸਕਦਾ? ਬ੍ਰਾਹਮਣ ਨੇ ਸੋਚਿਆ ਵੀ ਇਹ ਤਾਂ ਸਿੱਧਾ ਸਾਦਾ ਬੰਦਾ ਹੈ, ਇਹਦੇ ਤੋਂ ਆਪਾਂ ਚਾਰ ਪੈਸੇ ਵੀ ਇਕੱਠੇ ਕਰ ਲਾਂਗੇ, ਪਹਿਲਾਂ ਇਹਨੂੰ ਆਪਣੀਆਂ ਗੱਲਾਂ ਵਿੱਚ ਲਾਉਣਾ ਕਰੀਏ। ਤਾਂ ਉਹ ਕਹਿਣ ਲੱਗਿਆ ਵੀ ਤੂੰ ਕਮਾਦ ਦੇ ਖੇਤ ਵਿੱਚੋਂ ਜਿੱਥੇ ਪਿਛਲੇ ਸਾਲ ਦੀ ਸੂਰਾਂ ਨੇ ਆਪਣੇ ਮੂੰਹ ਦੇ ਨਾਲ ਮਿੱਟੀ ਪੱਟੀ ਹੋਈ, ਉਸ ਨੂੰ ਲੈ ਕੇ ਆ, ਸਵਾ ਮਣ ਮਿੱਟੀ ਚਾਹੀਦੀ ਹੈ। ਜਦੋਂ ਜ਼ਿਮੀਂਦਾਰ ਬਹੁਤ ਭਾਲ ਕਰਕੇ ਸਵਾ ਮਣ ਮਿੱਟੀ ਲੈ ਕੇ ਆਇਆ ਤਾਂ ਬ੍ਰਾਹਮਣ ਕਹਿਣ ਲੱਗਿਆ, ਹੁਣ ਆਪਣੇ ਸਰੀਰ ਨੂੰ ਇਹਦੇ ਨਾਲ ਚੰਗੀ ਤਰ੍ਹਾਂ ਮਾਂਜਣਾ ਕਰ, ਵਾਰ-ਵਾਰ ਮਾਂਜ ਕਰਕੇ ਸਾਰੀ ਮਿੱਟੀ ਖਤਮ ਕਰ ਦੇ। ਉਹ ਜੱਟ ਵਿਚਾਰਾ, ਉਹਨੇ ਸਾਧ ਸੰਗਤ ਪਹਿਲਾਂ ਡੋਲੂ ਭਰ ਕੇ ਸਰੀਰ 'ਤੇ ਪਾਉਣਾ, ਫਿਰ ਮਿੱਟੀ ਮਲਣੀ, ਇਸ ਤਰ੍ਹਾਂ ਮਲ ਮਲ ਕੇ ਸਾਰੀ ਜਿਹੜੀ ਮਿੱਟੀ ਖਤਮ ਕਰ ਦਿੱਤੀ। ਸਿੱਧਾ ਸਾਦਾ ਸੀ ਤੇ ਇੱਧਰੋਂ ਬ੍ਰਾਹਮਣ ਉਹਦੇ ਸਿਰ 'ਤੇ ਪਾਣੀ ਪਾਈ ਜਾਵੇ। ਜਦੋਂ ਸਾਰੀ ਮਿੱਟੀ ਮੁੱਕ ਗਈ ਤੇ ਬ੍ਰਾਹਮਣ ਕਹਿਣ ਲੱਗਿਆ ਵੀ ਹੁਣ ਤੂੰ ਸੁੱਚਾ ਹੋ ਗਿਆ, ਐਂ ਕਰ ਮੂੰਹ ਦੇ ਨਾਲ ਇੱਕ ਸੌ ਕੁਰਲੀ ਵੀ ਕਰਨਾ ਕਰ, ਤੇਰਾ ਮੂੰਹ ਵੀ ਸੁੱਚਾ ਹੋ ਜਾਏਗਾ। ਉਹਨੇ ਸੌ ਕੁਰਲੀਆਂ ਮੂੰਹ ਦੇ ਨਾਲ ਕੀਤੀਆਂ। ਬ੍ਰਾਹਮਣ ਕਹਿਣ ਲੱਗਿਆ ਵੀ ਹੁਣ ਤੂੰ ਪੂਰੀ ਤਰ੍ਹਾਂ ਸੁੱਚਾ ਹੋ ਗਿਆ, ਪਵਿੱਤਰ ਹੋ ਗਿਆ। ਉਸ ਸਮੇਂ ਉਸ ਜ਼ਿਮੀਂਦਾਰ ਨੇ ਆਪਣੇ ਸਿੱਧੇ ਸਾਦੇ ਸੁਭਾਅ ਅਨੁਸਾਰ ਇੱਕ ਚੂਲੀ ਮੂੰਹ ਦੇ ਨਾਲ ਪਾਣੀ ਦੀ ਭਰ ਕੇ ਬ੍ਰਾਹਮਣ 'ਤੇ ਮਾਰੀ। ਜਦੋਂ ਬ੍ਰਾਹਮਣ 'ਤੇ ਚੂਲੀ ਪਾਣੀ ਦੀ ਭਰ ਕੇ ਮਾਰੀ ਤੇ ਉਹ ਰੌਲਾ ਪਾਉਣ ਲੱਗਿਆ, ਗੁੱਸੇ ਵਿੱਚ ਕਹਿਣ ਲੱਗਿਆ ਵੀ ਤੂੰ ਮੈਨੂੰ ਝੂਠਾ ਕਰ ਦਿੱਤਾ। ਜ਼ਿਮੀਂਦਾਰ ਕਹਿਣ ਲੱਗਿਆ ਵੀ ਮੈਂ ਤਾਂ ਪੂਰਾ ਪਵਿੱਤਰ ਹੋ ਚੁੱਕਿਆ ਸੀ, ਜੇ ਮੈਂ ਪਵਿੱਤਰ ਹੋ ਚੁੱਕਿਆ ਤੇ ਫਿਰ ਮੇਰੇ ਕਰਕੇ ਤੂੰ ਝੂਠਾ ਕਿਵੇਂ ਹੋ ਜਾਏਗਾ?
ਇਸ ਤਰ੍ਹਾਂ ਜਿਹੜੇ ਲੋਕ ਨੇ ਕਰਮਕਾਂਡੀ ਸਾਧ ਸੰਗਤ, ਉਹ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਪਵਿੱਤਰ ਹੋ ਗਏ ਹਾਂ, ਪਰ ਮਹਾਰਾਜ ਕਹਿੰਦੇ ਸਰੀਰ ਕਦੇ ਵੀ ਪਵਿੱਤਰ ਨਹੀਂ ਹੁੰਦਾ। ਸਰੀਰ ਦੀਆਂ ਨੌ ਗੋਲਕਾਂ ਹਨ, ਕੰਨਾਂ ਵਿੱਚੋਂ ਵੀ ਮੈਲ ਨਿਕਲਦੀ ਹੈ, ਅੱਖਾਂ ਵਿੱਚੋਂ ਵੀ, ਨੱਕ ਵਿੱਚੋਂ ਵੀ, ਰੋਮਾਂ ਵਿੱਚੋਂ ਵੀ ਮੁੜਕਾ ਨਿਕਲਦਾ ਰਹਿੰਦਾ ਹੈ। ਸਰੀਰ ਦੇ ਮਹਾਰਾਜ ਬਚਨ ਕਰਦੇ ਨਵੇ ਛਿਦਰ ਸਰਬਹਿ ਅਪਵਿੱਤਰਾ, ਜਿਹੜੀਆਂ ਨੌ ਗੋਲਕਾਂ ਨੇ ਇਹਨਾਂ ਵਿੱਚੋਂ ਮੈਲ ਨਿਕਲਦੀ ਰਹਿੰਦੀ ਹੈ। ਇਸ ਕਰਕੇ ਮਾਟੀ ਕਾ ਕਿਆ ਧੋਪੈ ਸੁਆਮੀ ਮਾਣਸ ਕੀ ਗਤੀ। ਜਿਹੜਾ ਸਰੀਰ ਨੂੰ ਧੋਣਾ ਹੈ, ਇਹਦੇ ਨਾਲ ਮਹਾਰਾਜ ਕਹਿੰਦੇ ਸਰੀਰ ਤਾਂ ਪਵਿੱਤਰ ਹੋ ਜਾਂਦਾ, ਪਰ ਮਨ ਪਵਿੱਤਰ ਨਹੀਂ ਹੁੰਦਾ। ਮਨ ਵਿੱਚੋਂ ਵਿਸ਼ੇ ਵਿਕਾਰਾਂ ਦੀ ਮੈਲ ਦੂਰ ਨਹੀਂ ਹੁੰਦੀ। ਤਨ ਧੋਤੈ ਮਨ ਹੱਛਾ ਨਾ ਹੋਏ। ਮਹਾਰਾਜ ਨੇ ਬਚਨ ਕੀਤੇ ਨਾ, ਵਾਰ-ਵਾਰ ਤਾਂ ਸਾਨੂੰ ਦੱਸਿਆ, ਬਾਹਰੋਂ ਧੋਤੀ ਤੂੰਬੜੀ ਅੰਦਰ ਵੈਸ ਨਕੋਰ। ਜਿਵੇਂ ਤੂੰਬੜੀ ਹੁੰਦੀ ਹੈ ਤੁੰਮਾ, ਉਹਨੂੰ ਬਾਹਰੋਂ ਕੋਈ ਧੋਈ ਜਾਵੇ ਪਰ ਉਹਦੇ ਵਿੱਚੋਂ ਜ਼ਹਿਰ ਨਹੀਂ ਜਾਂਦੀ। ਇਸ ਤਰ੍ਹਾਂ ਹੀ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਦੇਖੋ ਸਾਧ ਸੰਗਤ, ਸਰੀਰ ਦੀ ਸੁਚਮਤਾ ਜ਼ਰੂਰੀ ਹੈ। ਇੱਥੇ ਸਤਿਗੁਰੂ ਮਹਾਰਾਜ ਜੀ ਜਿਹੜੀ ਗੱਲ ਸਾਨੂੰ ਸਮਝਾ ਰਹੇ ਨੇ, ਕਈ ਮਨੁੱਖ ਸਮਝਦੇ ਨੇ ਕਿ ਅਸੀਂ ਤੀਰਥਾਂ ਤੇ ਇਸ਼ਨਾਨ ਕਰਕੇ ਪਵਿੱਤਰ ਹੋ ਜਾਵਾਂਗੇ ਔਰ ਹੋਰ ਕਈ ਤਰ੍ਹਾਂ ਦੇ ਕਰਮ ਕਾਂਡ ਕਰਕੇ ਪਵਿੱਤਰ ਹੋ ਜਾਵਾਂਗੇ। ਸਤਿਗੁਰੂ ਨਾਨਕ ਦੇਵ ਮਹਾਰਾਜ ਹਰਿਦੁਆਰ ਗਏ ਸਨ, ਉਹਨਾਂ ਲੋਕਾਂ ਨੂੰ ਉਪਦੇਸ਼ ਦਿੱਤਾ ਕਿ ਤੁਸੀਂ ਇਸ ਵਹਿਮ ਦੇ ਵਿੱਚ ਹੋ ਕਿ ਇਸ਼ਨਾਨ ਕਰਕੇ ਅਸੀਂ ਪਵਿੱਤਰ ਹੋ ਗਏ ਹਾਂ। ਇਸ਼ਨਾਨ ਕਰਕੇ ਸਰੀਰ ਪਵਿੱਤਰ ਹੁੰਦਾ ਹੈ ਔਰ ਸਰੀਰ ਨੂੰ ਪਵਿੱਤਰ ਕਰਨਾ ਵੀ ਜ਼ਰੂਰੀ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਸੁੱਚ ਹੋਵੈ ਤਾਂ ਸੱਚ ਪਾਈਐ। ਪਰ ਜਿਹੜਾ ਸਤਿਗੁਰੂ ਜੀ ਇੱਥੇ ਬਚਨ ਕਰ ਰਹੇ ਨੇ, ਕੋਈ ਮਨੁੱਖ ਬਾਹਰੋਂ ਕਈ ਤਰ੍ਹਾਂ ਦੀਆਂ ਸੁਚਮਤਾ ਰੱਖਣਾ ਕਰੇ, ਬਾਹਰੋਂ ਆਪ ਭੋਜਨ ਤਿਆਰ ਕਰਕੇ ਲੋਕ ਛਕਦੇ ਨੇ, ਕਈ ਵੈਸ਼ਨੂੰ ਮਤ ਦੇ ਲੋਕ ਉਹ ਆਪਣਾ ਭੋਜਨ ਆਪ ਤਿਆਰ ਕਰਕੇ ਛਕਦੇ। ਸਤਿਗੁਰੂ ਮਹਾਰਾਜ ਕਹਿੰਦੇ, ਬਾਹਰੋਂ ਇਸ ਤਰ੍ਹਾਂ ਦੀ ਸੁੱਚਮਤਾ ਰੱਖਣ ਦੇ ਨਾਲ ਜੇ ਮਨੁੱਖ ਸਮਝ ਲਏ ਕਿ ਮੇਰਾ ਮਨ ਵੀ ਸੁੱਚਾ ਹੋ ਗਿਆ, ਇਹ ਵਹਿਮ ਹੈ, ਭਰਮ ਹੈ। ਬਾਹਰੋਂ ਕਈ ਤਰ੍ਹਾਂ ਦੀਆਂ ਸੁੱਚਮਤਾ ਰੱਖਣ ਦੇ ਨਾਲ ਵੀ ਮਨ ਸੁੱਚਾ ਨਹੀਂ ਹੁੰਦਾ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਜੇ ਲੱਖਾਂ ਵਾਰ ਕੋਈ ਸੁੱਚਮਤਾ ਰੱਖ ਲੈਣਾ ਕਰੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਜੇ ਕੋਈ ਮਨੁੱਖ ਬਾਹਰੋਂ ਮੌਨ ਧਾਰਨ ਕਰ ਲਵੇ, ਮੋਨੀ ਬਣ ਜਾਏ ਕਿ ਕਿਸੇ ਦੇ ਨਾਲ ਕੋਈ ਗੱਲ ਨਹੀਂ ਕਰਨੀ, ਬਾਹਰੋਂ ਚੁੱਪ ਕਰਨ ਦੇ ਨਾਲ ਚੁੱਪ ਨਹੀਂ ਹੁੰਦੀ, ਭਾਵ ਮਨ ਚੁੱਪ ਨਹੀਂ ਕਰਦਾ। ਜੇ ਕੋਈ ਮਨੁੱਖ ਕਹੇ ਵੀ ਮੈਂ ਕੁਝ ਬੋਲਣ ਤੋਂ ਚੁੱਪ ਹੀ ਕਰ ਜਾਵਾਂ, ਨਾ ਹੀ ਝੂਠ ਬੋਲਾਂ, ਨਾ ਹੀ ਸੱਚ ਬੋਲਾਂ, ਨਾ ਹੀ ਚੁਗਲੀ ਕਰਾਂ, ਨਾ ਹੀ ਚੰਗੇ ਬਚਨ ਕਰਾਂ ਤੇ ਨਾ ਹੀ ਮਾੜੇ। ਔਰ ਜੇ ਲਾਏ ਰਹਾ ਲਿਵ ਤਾਰ, ਤੇ ਇਸ ਤਰ੍ਹਾਂ ਦੀ ਚੁੱਪ ਧਾਰਨ ਕਰ ਲਵੇ ਜਿਵੇਂ ਤੇਲ ਧਾਰਾ ਹੁੰਦੀ ਹੈ। ਇੱਕ ਤਾਂ ਪਾਣੀ ਦੀ ਧਾਰ ਹੁੰਦੀ ਹੈ ਨਾ ਜਿਹੜੀ ਟੁੱਟ ਜਾਂਦੀ ਹੈ, ਜਿਹੜੀ ਤੇਲ ਦੀ ਧਾਰਾ ਹੁੰਦੀ ਹੈ ਲੇਸ ਵਾਲੀ ਹੁੰਦੀ ਹੈ, ਟੁੱਟਦੀ ਨਹੀਂ। ਜਦੋਂ ਅਸੀਂ ਤੇਲ ਇੱਕ ਭਾਂਡੇ ਚੋਂ ਦੂਜੇ ਭਾਂਡੇ 'ਚ ਪਾਉਂਦੇ ਹਾਂ, ਜਿਹੜੀ ਧਾਰ ਬਣਦੀ ਹੈ ਨਾ ਉਹ ਲੇਸਦਾਰ ਹੁੰਦੀ ਹੈ, ਟੁੱਟਦੀ ਨਹੀਂ। ਇਸ ਤਰ੍ਹਾਂ ਹੀ ਮਹਾਰਾਜ ਕਹਿੰਦੇ ਭਾਈ ਕੋਈ ਤੇਲ ਧਾਰਾ ਵਤ ਲਿਵ ਤਾਰ ਆਪਣੀ ਇਸ ਤਰ੍ਹਾਂ ਦੀ ਚੁੱਪ ਵਾਲੀ ਲਿਵ ਲਾ ਲਵੇ, ਪਰ ਉਹਦਾ ਮਨ ਨਹੀਂ ਚੁੱਪ ਕਰਦਾ। ਜਿਹੜਾ ਮਨ ਦਾ ਸੁਭਾਅ ਹੈ ਨਾ ਅੰਦਰੋਂ ਸੰਕਲਪ ਪੈਦਾ ਕਰਨੇ, ਕਿਉਂਕਿ ਤਿੰਨਾਂ ਗੁਣਾਂ ਤੋਂ ਜਿਹੜਾ ਸਰੀਰ ਬਣਿਆ ਹੈ, ਤਿੰਨ ਗੁਣ ਮਨ ਦੇ ਵਿੱਚ ਹਨ, ਤਿੰਨਾਂ ਗੁਣਾਂ ਕਰਕੇ ਮਨ ਦੇ ਅੰਦਰੋਂ ਹਮੇਸ਼ਾ ਤ੍ਰਿਸ਼ਨਾ ਬਣੀ ਰਹਿੰਦੀ ਹੈ। ਮਨ ਬੋਲਦਾ ਹੈ, ਹਰ ਸਮੇਂ ਸੰਕਲਪ ਉਠਾਉਂਦਾ ਰਹਿੰਦਾ ਹੈ। ਤਾਂ ਸਤਿਗੁਰੂ ਜੀ ਕਹਿੰਦੇ ਜਿਹੜਾ ਮਨ ਹੈ ਕਦੇ ਚੁੱਪ ਨਹੀਂ ਕਰਦਾ। ਕਈ ਮੋਨੀ ਜਿਹੜੇ ਇਸ ਤਰ੍ਹਾਂ ਬੜਬੜਾਉਂਦੇ।